ਪਿਆਰੀ ਸੰਗਤ ਜੀ, ਦਰਸ਼ਨ ਕਰੋ ਸਵਰਗਾਂ ਤੋਂ ਉੱਚੇ ਦਰਬਾਰ ਸਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ, ਜਿੱਥੇ ਗੁਰੂ ਰਾਮਦਾਸ ਜੀ ਮਹਾਰਾਜ ਜੀ ਦੇ ਪਿਆਰ ਦੀਆਂ ਠੰਡੀਆਂ ਹਵਾਵਾਂ ਤੇ ਰਹਿਮਤਾਂ ਦੀਆਂ ਬਰਸਾਤਾਂ ਚੱਲ ਰਹੀਆਂ। ਸਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਜਾ ਕੇ ਤੁਹਾਡੇ ਸਾਰੇ ਦੁੱਖ, ਕਸ਼ਟ, ਦੁੱਖ, ਦਲਿੱਦਰ ਸਭ ਕੁਝ ਮੁੱਕ ਜਾਣਾ। ਆਓ ਅਰਦਾਸ ਕਰੀਏ ਗੁਰੂ ਰਾਮਦਾਸ ਜੀ ਮਹਾਰਾਜ ਜੀ ਦੇ ਅੱਗੇ ਕਿ ਇੱਦਾਂ ਹੀ ਸਾਰਿਆਂ ਦੀ ਜ਼ਿੰਦਗੀ 'ਚ ਖੁਸ਼ੀਆਂ ਦੀਆਂ ਬਰਸਾਤਾਂ ਲੈ ਕੇ ਆਣਾ ਮੇਰੇ ਮਾਲਕਾ, ਕੋਈ ਵੀ ਇੱਥੇ ਦੁਖੀ ਨਾ ਰਵੇ, ਸਾਰਿਆਂ ਦੇ ਦੁੱਖ ਦੂਰ ਕਰ ਦੇਣਾ। ਦੇਖੋ, ਕੁਦਰਤ ਦੇ ਕਣ ਕਣ 'ਚ ਰੱਬ ਵਸਦਾ। ਸੋ ਸਭ ਨਾਲ ਪਿਆਰ ਕਰਨਾ ਸਿੱਖੋ, ਸਾਰਿਆਂ ਦੇ ਭਲੇ ਦੀ ਅਰਦਾਸ ਕਰਿਆ ਕਰੋ। ਜਦੋਂ ਤੁਸੀਂ ਸਾਰਿਆਂ ਦਾ ਚੰਗਾ ਮੰਗੋਗੇ ਨਾ, ਤਾਂ ਦੇਖਣਾ ਪ੍ਰਮਾਤਮਾ ਨੇ ਤੁਹਾਡੀ ਜ਼ਿੰਦਗੀ 'ਚ ਸੁੱਖਾਂ ਦੀਆਂ ਐਵੇਂ ਬਰਸਾਤਾਂ ਲਾ ਦੇਣੀਆਂ। ਪਿਆਰ ਨਾਲ ਲਿਖੋ, ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਮਹਾਰਾਜ।